ਇੱਥੇ ਜਿਹੜਾ ਸਾਨੂੰ ਰੀਟੇਨ ਕੀਤਾ ਗਿਆ ਇਸ ਤੋਂ ਪਹਿਲਾਂ ਮਨਜਿੰਦਰ ਜੀ ਕੀ ਸ਼ੁਰੂ ਹੁੰਦਾ ਪਾਕਿਸਤਾਨ ਫੈਸਲਾਬਾਦ ਜਾਂ ਅਫਗਾਨਿਸਤਾਨ ਕਿਉਂ ਰੋਕ ਕੇ ਆ ਗਿਆ ਪੰਜਾਬ ਸਰਕਾਰ ਦੇ ਖਿਲਾਫ ਵਿਗੋਲਾ ਸੰਗਰੂਰ ਤੋਂ ਜੜਾ ਪੁੱਟ ਦਿਆਂਗੇ ਸਾਢੇ 5 ਵਜੇ ਮੈਨੂੰ ਚੱਕਿਆ ਪੁਲਿਸ ਨੇ ਗੱਡੀ 'ਚ ਸਿੱਟ ਲਿਆ ਤੇ ਮੈਂ ਬੇਸਲਾਜਾ ਹੋ ਕੇ ਬੈਠ ਗਿਆ ਫਿਰ ਉੱਥੋਂ ਦੌੜ ਲਾਈ ਉੱਤਰ ਕੇ ਤੇ ਕਿਲੋਮੀਟਰ ਤੱਕ ਪੰਜਾਬ ਪੁਲਿਸ ਮੇਰੇ ਮਗਰ ਭੱਜੀ ਤੇ ਉਹਨਾਂ ਨੂੰ ਦੱਸੀਏ ਵੀ ਪੰਜਾਬੀ ਦੀ ਜਵਾਨੀ ਕੀ ਹੁੰਦੀ ਹੈ ਪਰਚੇ ਸ਼ਰਚੇ ਸਾਨੂੰ ਕੀ ਕਰ ਲੈਣਗੇ ਸਾਡੇ ਬੰਦ-ਬੰਦ ਕਟਾਈਆਂ ਖੋਪੜੀਆਂ ਲਹਾਈਆਂ ਉਹ ਕੌਮ ਆਸੀ ਪਰਚੇ ਸ਼ਰਚਿਆਂ ਤੋਂ ਡਰਨ ਵਾਲੇ ਅਸੀਂ ਆਵਾਜ਼ ਦੇਤੀ ਵੀ ਇਹਨਾਂ ਦੀਆਂ ਜੜਾਂ ਪੁੱਟ ਸਿੱਟੋ ਇਹਨਾਂ ਦੀਆਂ ਜੜਾਂ ਨੂੰ ਤੇਲ ਪਾ ਦਿਓ ਜਦੋਂ ਬਾਰਡਰ ਤੇ ਸਾਡੇ ਸੀਨੇ ਤੇ ਗੋਲੀਆਂ ਮਾਰਨੀਆਂ ਹੁੰਦੀਆਂ ਉਦੋਂ ਤਾਂ ਅਸੀਂ ਸ਼ਹੀਦ ਅੱਜ ਜਦੋਂ ਹੱਕ ਮੰਗਣਾ ਏ ਅੱਜ ਅਸੀਂ ਗੈਂਗਸਟਰ ਅੱਜ ਅਸੀਂ ਵੱਖਵਾਦੀ ਅੱਜ ਅਸੀਂ ਅੱਤਵਾਦੀ ਅੱਜ ਅਸੀਂ ਖਾਲਸਤਾਨੀ ਅੱਜ ਅਸੀਂ ਬਾਗੀ ਕਰਨ ਵਾਲੇ ਸੁੱਤਾ ਸੀ ਰਾਤ 12 ਵਜੇ ਆ ਕੇ ਸੋ ਨੈਸ਼ਨਲ ਇੰਟੀਗ੍ਰੇਸ਼ਨ ਜਿਵੇਂ ਹੁੰਦੀ ਹੈ ਨਾ ਉਸ ਦੀ ਅੱਜ ਜਿਹੜੀ ਮਿਸਾਲ ਲੋਕਾਂ ਨੇ ਦਿੱਤੀ ਮੈਂ ਤੁਹਾਨੂੰ ਦੱਸਾਂਗਾ 5:30 ਵਜੇ ਮੈਨੂੰ ਚੱਕਿਆ ਪੁਲਿਸ ਨੇ ਗੱਡੀ 'ਚ ਸਿੱਟ ਲਿਆ ਤੇ ਮੈਂ ਬੇਸਲਾ ਜਾ ਹੋ ਕੇ ਬੈਠ ਗਿਆ ਫਿਰ ਉੱਥੋਂ ਦੌੜ ਲਾਈ ਉੱਤਰ ਕੇ ਤੇ ਕਿਲੋਮੀਟਰ ਤੱਕ ਪੰਜਾਬ ਪੁਲਿਸ ਮੇਰੇ ਮਗਰ ਭੱਜੀ ਤੇ ਉਹਨਾਂ ਨੂੰ ਦੱਸੀਏ ਵੀ ਪੰਜਾਬੀ ਦੀ ਜਵਾਨੀ ਕੀ ਹੁੰਦੀ ਹੈ ਉਸ ਤੋਂ ਬਾਅਦ ਸ਼ਰਨ ਲਈ ਇੱਕ Hindu ਭਰਾ ਦੇ ਘਰੇ ਜਾ ਕੇ ਜਿੱਥੇ ਕੱਲੀ ਲੇਡੀਜ਼ ਸੀਗੀ ਸੋ ਉਹਨਾਂ ਨੇ ਜਿੱਥੇ ਸਵੇਰੇ ਚਾਹ ਪਾਣੀ ਸਕਾਇਆ ਤੇ ਠੰਡ ਲੱਗ ਰਹੀ ਸੀ ਆ ਲੋਈ ਦੇ ਕੇ ਭੇਜੀ ਉਸ ਤੋਂ ਬਾਅਦ ਜਦੋਂ ਸਕੂਟਰ ਤੇ ਮੈਨੂੰ ਸੇਫਲੀ ਕੱਢ ਰਹੇ ਸੀਗੇ ਤਾਂ ਇੱਕ ਸਿੱਖ ਪਰਿਵਾਰ ਦੇ ਘਰੇ ਗਿਆ ਤੇ ਉੱਥੇ ਆ ਸਰੋਪਾ ਸ਼ਾਬ ਦੀ ਬਖਸ਼ਿਸ਼ ਹੋਈ ਸੋ ਇਹ ਤਾਂ ਸਾਡਾ ਸੋਹਣਾ ਦੇਸ ਪੰਜਾਬ ਆ ਸਾਡੇ ਇੱਕ ਨਵੀਂ ਚੀਜ਼ ਜਿਹੜੀ ਮੇਰੀ ਲਾਈਫ ਚ ਆਈ ਬੜੀ ਜਿਹੜੇ ਸੰਘਰਸ਼ੀ ਲੋਕ ਹੁੰਦੇ ਨੇ ਬਾਗੀ ਲੋਕ ਹੁੰਦੇ ਨੇ ਉਹਨਾਂ ਦੀ ਜ਼ਿੰਦਗੀ ਕਹੇ ਜੀ ਰਹੀ ਹੋਈ ਆ ਸਾਡੇ ਤੇ ਥੋੜੀ ਜੀ ਵਿਫਤਾ ਪਈ ਸੋ ਅਸੀਂ ਐਨੀ ਮਤਲਬ ਤਕਲੀਫ ਘੱਟੀ ਪੰਜਾਬ ਦੀ ਜ਼ੁਬਾਨੀ ਨੇ ਸੋ ਅੱਜ ਇਹ ਜਿਹੜਾ ਰੋ ਉੱਠ ਕੇ ਆਇਆ ਨਾ ਮਨਜਿੰਦਰ ਜੀ ਇਹ ਜੇ ਮੈਂ ਦੱਸਾਂ ਨਾ ਮਸਲਾ ਸਹਨੇ ਵਾਲਾ ਸਰਪੰਚ ਨਹੀਂਗਾ ਮਸਲਾ ਭਾਨਾ ਸਿੱਧੂ ਨਹੀਂ ਆ ਮਸਲਾ ਲੱਖਾ ਸਦਾਣਾ ਨਹੀਂ ਆ ਅਸੀਂ ਤਾਂ ਉਹ ਕੌਮ ਐ ਪਰਚੇ ਛਰਚੇ ਸਾਨੂੰ ਕੀ ਕਰ ਲੈਣਗੇ ਸਾਡੇ ਬੰਦ ਬੰਦ ਕਟਾਈਆਂ ਖੋਪੜੀਆਂ ਲਹਾਈਆਂ ਉਹ ਕੌਮ ਆ ਅਸੀਂ ਪਰਚਿਆਂ ਛਰਚਿਆਂ ਤੋਂ ਡਰਨ ਵਾਲੇ ਮਸਲਾ ਅੱਜ ਪੰਜਾਬ ਦੀ ਨੌਜਵਾਨੀ ਮਸਲਾ ਅੱਜ ਪੰਜਾਬ ਦੀ ਕਿਸਾਨੀ ਮਸਲਾ ਅੱਜ ਪੰਜਾਬ ਦਾ ਮਜ਼ਦੂਰ ਮਸਲਾ ਅੱਜ ਪੰਜਾਬ ਦੇ ਆਮ ਆਦਮੀ ਪਾਰਟੀ ਜਿਹੜੇ ਇਹਨਾਂ ਨੇ ਲਾਰੇ ਸਾਨੂੰ ਦਿੱਤੇ ਆ ਨਾ ਉਹ ਰੋ ਉੱਠ ਕੇ ਇੱਥੇ ਆਇਆ ਮਨਜਿੰਦਰ ਜੀ ਅੱਜ ਪੰਜਾਬ ਆਮ ਆਦਮੀ ਸਰਕਾਰ ਦੇ ਖਿਲਾਫ ਜੜਾ ਪੁੱਟਣ ਦਾ ਬਗੋਲਾ ਹੈ ਮੈਂ ਨਹੀਂ ਉੱਠ ਸਕਿਆ ਮੇਰੇ ਕੋਲੇ ਐਡਾ ਧਨ ਬਲ ਨਹੀਂ ਦੱਸੋ ਮੈਨੂੰ ਅਮਰਤਪਾਲ ਸਿੰਘ ਖਾਲਸਾ ਜਦੋਂ ਪੰਜਾਬ ਤੁਰਿਆ ਸੀਗਾ ਆਪਣੇ ਧਰਮ ਦੇ ਨਾਂ ਤੇ ਕੀ ਕੋਈ ਉਹ ਬੰਬ ਗੋਲੀ ਲੈ ਕੇ ਤੁਰਿਆ ਸੀ ਕੀ ਉਹ ਕੋਈ ਟੋਪ ਲੈ ਕੇ ਤੁਰਿਆ ਸੀ ਉਹਨੂੰ ਡੱਕ ਕੇ ਡਿਬਰੂਗੜ ਜੇਡ ਸੱਟਦਾ ਇਸ ਤਰ੍ਹਾਂ ਦਾ ਮਾਹੌਲ ਸਹਿਮ ਦਾ ਮਾਹੌਲ ਪੰਜਾਬ ਸਰਕਾਰ ਨੇ ਪੰਜਾਬ ਵਿੱਚ ਬਨਾਇਆ ਵੀ ਇੱਕ ਵੀ ਨੌਜਵਾਨ ਨਹੀਂ ਉੱਠ ਸਕਿਆ ਅੱਜ ਉਹ ਰੋਹ ਵੀ ਇੱਥੇ ਉੱਠ ਕੇ ਆਇਆ ਇਹ ਅੱਜ ਜਿਵੇਂ ਕਹਿੰਦੇ ਆ ਨਾ ਮਲਟੀ ਕਲਰ ਇਹ ਮਲਟੀ ਕਲਰ ਆ ਇਹ ਜਵਾਨੀ ਉੱઠી ਆ ਕਿਸਾਨੀ ਉੱਠੀ ਆ ਮਜ਼ਦੂਰ ਉੱਠੇ ਨੇ ਇਹ ਆਮ ਲੋਕ ਉੱਠੇ ਨੇ ਪੰਜਾਬ ਸਰਕਾਰ ਦੇ ਖਿਲਾਫ ਬਿਗੋਲਾ ਸੰਗਰੂਰ ਤੋਂ ਜ਼ੜਾ ਪੁੱਟ ਦੇਾਂਗੇ ਵਾਲਾ ਸਰਪੰਚ ਸਾਹਿਬ ਜਿਵੇਂ ਤੁਸੀਂ ਕਹਤੋਂ ਨੂੰ ਵੀ ਚੱਕਿਆ ਬੜੇ ਕਿਸਾਨਾਂ ਗੁਣੋ ਚੱਕਿਆ ਗਿਆ ਰੋਕਿਆ ਗਿਆ ਬੜੇ ਪੱਤਰਕਾਰਾਂ ਨੂੰ ਵੀ ਰੋਕਿਆ ਗਿਆ ਆਮ ਲੋਕਾਂ ਦੇ ਲਈ ਵੀ ਲੱਖਾਂ ਰੋਕਾਂ ਲਾਈਆਂ ਗਈਆਂ ਆਮ ਲੋਕਾਂ ਤੋਂ ਡਰ ਕੀ ਹੋ ਗਿਆ ਖਾਸ ਕਰ ਉਸ ਮੁੱਖ ਮੰਤਰੀ ਨੂੰ ਜਿਹੜਾ ਕਹਿੰਸੀ ਕਿ ਆਮ ਘਰ ਦਾ ਮੁੱਖ ਮੰਤਰੀ ਆ ਆਮ ਘਰ ਦਾ ਮੁੰਡਾ ਤਾਂ ਅੱਜ ਕੋਠੀ ਤੱਕ ਵੀ ਨਹੀਂ ਜਾਣ ਦਿੰਦਾ ਹਾਲਾਂਕਿ ਕੋਠੀ ਦੇ ਵਿੱਚ ਹੈ ਵੀ ਨਹੀਂ ਖੁਦ ਕਹਿੰਦੇ ਮੂਰਲਾ ਜਹੇ ਜੀ ਗੇਮ ਖੇਡੋ ਨਾ ਉਹੇ ਜਾ ਪਾਸਾ ਸਿੱਟੋ ਆਮ ਆਦਮੀ ਨੇ ਕਿਹੜੀ ਗੇਮ ਖੇਡੀ ਸੀ ਸੋਸ਼ਲ ਮੀਡੀਆ ਦੀ ਅੱਜ ਜਿਸੀ ਸੋਸ਼ਲ ਮੀਡੀਆ ਰ ਹਟਾ ਲਿਆ ਹਜਮ ਨਹੀਂ ਆ ਰਿਹਾ ਇਹਨਾਂ ਨੂੰ ਅੱਜ ਪਿੱਟ ਰਹੇ ਅਸੀਂ ਦੱਸੋ ਇੱਥੇ ਜਿਹੜਾ ਸਾਨੂੰ ਰੀਟੇਨ ਕੀਤਾ ਗਿਆ ਇਸ ਤੋਂ ਪਹਿਲਾਂ ਮਨਜਿੰਦਰ ਜੀ ਕੀ ਸ਼ੁਰੂ ਹੁੰਦਾ ਪਾਕਿਸਤਾਨ ਫੈਸਲਾਬਾਦ ਜਾਂ ਅਫਗਾਨਿਸਤਾਨ ਕਿਉਂ ਰੋਕਿਆ ਗਿਆ ਜਦੋਂ ਬਾਰਡਰ ਤੇ ਸਾਡੇ ਸੀਨੇ ਤੇ ਗੋਲੀਆਂ ਮਾਰਨੀਆਂ ਹੁੰਦੀਆਂ ਉਦੋਂ ਤਾਂ ਅਸੀਂ ਸ਼ਹੀਦ ਸਿੱਖ ਕੌਮ ਸ਼ਹੀਦ ਅੱਜ ਜਦੋਂ ਹੱਕ ਮੰਗਣ ਆਏ ਅੱਜ ਅਸੀਂ ਗੈਂਗਸਟਰ ਅੱਜ ਅਸੀਂ ਵੱਖਵਾਦੀ ਅੱਜ ਅਸੀਂ ਅਤਵਾਦੀ ਅੱਜ ਅਸੀਂ ਖਾਲਸਤਾਨੀ ਅੱਜ ਅਸੀਂ ਬਗੀ ਇਹ ਨਾਮ ਦੇ ਰੀਆਂ ਸਮੇਂ ਦੀਆਂ ਸਰਕਾਰਾਂ ਸਾਨੂੰ ਮੈਂ ਕਹਿੰਦਾ ਵੀ ਸਾਡਾ ਸਿੱਧੂ ਮੂਸੇਵਾਲਾ ਮਾਰਿਆ ਨਹੀਂ ਰੋਠ ਸਕਿਆ ਦੀਪ ਸਿੱਧੂ ਮਾਰਤਾ ਭਾਈ ਨਿੱਜਰ ਮਾਰਤਾ ਹੋਰ ਵੱਖ-ਵੱਖ ਲੋਕ ਮਾਰਤੇ ਨਹੀਂ ਉੱਠ ਸਕੇ ਅੱਜ ਇੱਕ ਬਹਾਨਾ ਬਣਿਆ ਅੱਜ ਲੋਕ ਇਕੱਠੇ ਹੋ ਗਏ ਆਗੇ ਸੜਕਾਂ ਤੇ ਰੋਕੋ ਰੋਕੋ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਨੇ ਕੀ ਕਿਹਾ ਸਾਨੂੰ ਕੀ ਕਿਹਾ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡੀ ਪਾਪ ਹੈ ਜ਼ੁਲਮ ਦੇ ਖਿਲਾਫ ਮੇਰੀ ਪੀਰੀ ਦੀ ਜਿਹੜੀ ਤਲਵਾਰ ਆ ਤਲਵਾਰ ਚੱਕਣ ਦੇ ਸਾਨੂੰ ਸੱਦਾ ਦਿੱਤਾ ਪਰ ਸਾਡੇ ਜਿਹੜੇ ਬਜ਼ੁਰਗ ਨੇ ਸਾਨੂੰ ਕੀ ਕਿਹਾ ਨਹੀਂ ਚਰਾਸੀ ਨਹੀਂ ਚਾਹੀਦੀ ਦੁਬਾਰੀ ਹਥਿਆਰਾਂ ਦੀ ਗੱਲ ਨਹੀਂ ਕਰਨੀ ਵਿਚਾਰਾਂ ਦੀ ਗੱਲ ਕਰਨੀ ਆ ਆਵਾਜ਼ ਦੀ ਗੱਲ ਕਰਨੀ ਆ ਤਦ ਅਸੀਂ ਆਵਾਜ਼ ਲੈ ਕੇ ਇੱਥੇ ਆਏ ਕਿਉਂ ਡਰ ਰਹੀ ਆ ਆਮ ਆਦਮੀ ਪਾਰਟੀ ਆਵਾਜ਼ ਸੁਣੇ ਆਵਾਜ਼ ਦਾ ਸਾਡਾ ਗਲਾ ਦਬਾਇਆ ਜਾ ਰਿਹਾ ਇਹ ਆਵਾਜ਼ ਆਵਾਜ਼ ਜਿਹੜੀ ਕਿਸਾਨ ਜਥੇਬੰਦੀਆਂ ਨੇ ਦਿੱਤੀਆਂ ਮਜ਼ਦੂਰ ਜਥੇਬੰਦੀਆਂ ਨੇ ਦਿੱਤੀਆਂ ਨੌਜਵਾਨਾਂ ਲਈ ਆਵਾਜ਼ ਗੂੰਜੇਗੀ ਪਰਚੇ ਪਰਚੇ ਸਾਨੂੰ ਟਰਾਂ ਨਹੀਂ ਸਕਦਾ ਇੱਕ ਇੱਕ ਚੀਜ਼ ਹੋ ਰਹਾ ਜਿਹੜੇ ਮੁੱਖ ਮੰਤਰੀ ਨੇ ਇਹ ਕਿਹਾ ਸੀ ਕਿ ਮੇਰੇ ਦਰਵਾਜ਼ੇ ਹਮੇਸ਼ਾ ਦੇ ਲਈ ਖੁੱਲੇ ਆ ਕੀ ਮੰਨਦੇ ਹੋ ਕਿ ਅੱਜ ਦਰਵਾਜ਼ੇ ਵੀ ਬੰਦ ਨੇ ਅੱਗੇ ਬੈਰੀਗੇਟ ਲੱਗੇ ਹੋਏ ਨੇ ਮੁੱਖ ਮੰਤਰੀ ਨੇ ਜਿਹੜੀ ਆਪ ਤੇ ਕੁਆਲਿਟੀ ਪੇਸ਼ ਕੀਤੀ ਆ ਨਾ ਤੇ ਸਾਨੂੰ ਤਾਂ ਬਸ ਉਤੇ ਕੋਈ ਯਕੀਨ ਹੀ ਨਹੀਂ ਰਹਿ ਗਿਆ ਇਹ ਯਾਰ ਸਾਡਾ ਸੋਹਣਾ ਦੇਸ ਪੰਜਾਬ ਆ ਇਸ ਦੇ ਰਾਜ ਸੰਗਾਸਨ ਤੇ ਬੈਠਾ ਮਹਾਰਾਜਾ ਰਣਜੀਤ ਸਿੰਘ ਇਸ ਦੇ ਰਾਜ ਸੰਗਾਸਨ ਤੇ ਬੈਠਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਅੱਜ ਪੰਜਾਬੀ ਪੋਲੇ ਪਾਲੇ ਕਹੇ ਜੇ ਯਾਰ ਇਹ ਜੇ ਬੰਦੇ ਨੂੰ ਨਸ਼ੇਖੋਰ ਬੰਦੇ ਨੂੰ ਜਿਹੜਾ ਆਪਦੀ ਔਰਤ ਦੇ ਪ੍ਰੈਗਨੈਂਟ ਹੋਣ ਦੀਆਂ ਨਿਊਜ਼ਾਂ ਦੇ ਰਿਹਾ ਸਾਨੂੰ ਤਾਂ ਤੁਹਾਡੀ ਇਹਨਾਂ ਦੀ ਕਾਨੂੰਨ ਵਿਵਸਥਾ 'ਚ ਸਾਨੂੰ ਰੱਤਾ ਪਰ ਵੀ ਯਕੀਨ ਨਹੀਂ ਹੈ ਮੇਰੇ ਤੇ 12 ਪਰਚੇ ਹੋਏ ਭਾਨੇ ਦੇ ਬਾਅਦ ਇਹਨੇ ਪਰਚੇ ਕਿਹੜਾ ਇੰਸਟੀਚਿਊਟ ਆ ਜਿਹੜਾ ਸਾਨੂੰ ਸਾਨੂੰ ਇਨਸਾਫ ਦਵਾਏਗਾ ਕਿਧਰ ਕੋਲੇ ਜਾਈਏ ਉਸੇ ਪੁਲਿਸ ਕੋਲੇ ਇਨਕੁਆਰੀ ਲਵਾਈ ਹੈ ਜੀਨੇ ਸਾਡੇ ਤੇ ਪਰਚੇ ਕੀਤੇ ਭਾਨਾ ਸਿੱਧੂ ਨੇ ਚੈਨੀ ਖੋਲੀ ਮੈਂ 2000 ਰੁਪਇਆ ਖੋਲਿਆ ਮੈਂ ਹਰ ਇੱਕ ਜਗ੍ਹਾ ਜਾ ਕੇ ਪਿੱਟਦਾ ਵੀ ਮੈਨੂੰ ਸਬੂਤ ਲੈ ਲਓ ਜਿੱਦੋਂ ਤੁਸੀਂ ਪਰਚਾ ਦਰਜ ਕਰਾਇਆ ਉਹਦੀ ਆਵਾਜ਼ ਸੁਣੋ ਦਾ ਸਟਿੰਗ ਆਪਰੇਸ਼ਨ ਸੁਣੋ ਕੀ ਕਰੇ ਸਾਡੀ ਕੋਈ ਸੁਣਨ ਨੂੰ ਤਿਆਰ ਨਹੀਂ ਸੋ ਮੈਂ ਅੱਜ ਆਵਾਜ਼ ਤੁਹਾਨੂੰ ਕਹਿਣਾ ਬਾਈ ਜੀ ਪਾਨਾ ਸਿੱਧੂ ਚ ਵੀ ਬੜੀ ਤਾਕਤ ਹੈ ਸੋਸ਼ਲ ਮੀਡੀਆ ਦੀ ਲੱਖੇ ਭਰਾ ਚ ਵੀ ਬੜੀ ਤਾਕਤ ਹੈ ਮੇਰੇ ਮਗਰ ਵੀ 500 ਲੋਕ ਆ ਜਾਣਗੇ ਪਰ ਕਦੇ ਭੁੱਲਿਓ ਨਾ ਉਹ ਹਜ਼ਾਰਾਂ ਨੌਜਵਾਨ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਬਣ ਸਕਿਆ ਉਹਨਾਂ ਦੀ ਵੀ ਆਵਾਜ਼ ਲੈ ਕੇ ਆਪਾਂ ਇੱਥੇ ਆਏ ਆ ਜੇ ਸਾਡੇ ਨਾਲ ਜਿਹੜੇ ਐਨੇ ਫੇਮਸ ਬੰਦੇ ਨੇ ਉਹਨਾਂ ਨਾਲ ਇਹ ਕੁਝ ਹੋ ਰਿਹਾ ਤੇ ਆਮ ਬੰਦੇ ਨਾਲ ਕਹਿ ਜਾਵੇ ਤੀਰਾ ਕਰਦੇ ਹੋਣਗੇ ਮਨਜਿੰਦਰ ਜੀ ਦੱਸੋ ਨਹੀਂ ਹੁਣ ਕੀ ਲੱਗ ਰਿਹਾ ਅੱਗੇ ਕੀ ਲੱਗ ਰਿਹਾ ਹੁਣ ਇੱਥੇ ਤਾਂ ਆ ਗਏ ਆ ਇਹਦੋਂ ਗਾਂ ਦਾ ਕੀ ਹੈ ਕੀ ਲੱਗ ਰਿਹਾ ਕਿ ਕਾਮਯਾਬ ਹੋਵਾਂਗੇ ਕੀ ਲੱਗ ਰਿਹਾ ਕਿ ਸਰਕਾਰ ਗੱਲ ਮੰਨੂਗੀ ਸਰਕਾਰ ਸਾਡੀ ਗੱਲ ਮੰਨੇ ਨਾ ਮੰਨੇ ਅਸੀਂ ਆਵਾਜ਼ ਦੇਤੀ ਵੀ ਇਹਨਾਂ ਦੀਆਂ ਜੜਾਂ ਪੁੱਟ ਸਿੱਟੋ ਇਹਨਾਂ ਦੀਆਂ ਜੜਾਂ ਨੂੰ ਤੇਲ ਪਾ ਦਿਓ ਤਾਂ ਤੇਲ ਪਾਤਾ ਜ ਮਿੱਟੀ ਦਾ ਇਹਨਾਂ ਨੂੰ ਦੀਆਂ ਜੜਾਂ ਨੂੰ ਸੋ ਮਨਜਿੰਦਰ ਜੀ ਮੈਂ ਬਾਰ ਬਾਰ ਕਹਿਣਾਗਾ ਤੁਹਾਡੇ ਚ ਜਿੰਨਾ ਵੀ ਟੈਲੈਂਟ ਆ ਜਿੰਨਾ ਵੀ ਤੁਸੀਂ ਮਿਹਨਤੀ ਹੋ ਕੋਈ ਮਾਇਨੇ ਨਹੀਂ ਰੱਖਦਾ ਕਿਸਮਤ ਮੂਰੇ ਕੋਈ ਮਾਇਨੇ ਨਹੀਂ ਰੱਖਦਾ ਕਿਸਮਤ ਨੇ ਜੋ ਦੇਣਾ ਤੁਹਾਨੂੰ ਦੇ ਦੇਣਾ ਇਹ ਲੋਕ ਕਿਸਮਤ ਦਾ ਤਾਂ ਨਹੀਂ ਜਿਹੜੇ ਸਾਡੇ ਮੂਰੇ ਚੁਣ ਕੇ ਆ ਗਏ ਕਿਸਮਤ ਆ ਇਹਨਾਂ ਦੇ ਨਾਲ ਸੀ ਕਿਸਮਤ ਨੇ ਪਾਤਸ਼ਾਹੀਆਂ ਇਹਨਾਂ ਨੂੰ ਬਖਸਦੀਆਂ ਪਰ ਇਹ ਜਿਹੜੀਆਂ ਪਾਤਸ਼ਾਹੀਆਂ ਕਿਸਮਤ ਨੇ ਬਖਸ਼ੀਆਂ ਉਸ ਨੂੰ ਹੰਡਾਉਣ ਦੇ ਕਾਬਲ ਨਹੀਂ ਕਿਸਮਤ ਤੁਹਾਡੇ ਦੇ ਸੱਟ ਦਿੰਦੀ ਆ ਵੀ ਜਿਹੜੀ ਤੁਹਾਨੂੰ ਚੀਜ਼ ਦਿੱਤੀ ਆ ਉਹਨੂੰ ਤੁਸੀਂ ਵਰਤ ਸਕਦੇ ਹੋ ਕੋਈ ਨਹੀਂ ਆਜ ਵਰਤਣ ਇਹ ਹਰ ਪਾਸੇ ਹੱਲਾ ਹਰ ਪਾਸੇ ਅੰਧੇਰ ਘੜਦੀ ਕਤਲੋਗਰਦ ਚੋਰ ਡਕੈਤੀ ਠੀਕਾ ਅਲੀ ਬਾਬਾ 40 ਚੋਰ ਬਣ ਗਿਆ ਕਹਿੰਦਾ ਮੈਂ ਕਰਪਸ਼ਨ ਨਹੀਂ ਕਰਦਾ ਮੈਨੂੰ ਕਰਪਸ਼ਨ ਦਾ ਪੈਸਾ ਲਿਆ ਕੇ ਦਿੰਦੇ ਆ ਸੋ ਅੱਜ ਜਿੰਦਾਬਾਦ ਤੁਹਾਡੇ ਮੂਰੇ ਇੱਕ ਨਵਾਂ ਨਾਰਾ ਦੇ ਰਿਆਂ ਬਈ ਪੰਜਾਬ ਪੁਲਿਸ ਨੂੰ ਸਰਕਾਰੀ ਜ਼ਬਰ ਤੋਂ ਆਜ਼ਾਦ ਕਰੋ ਨੌਜਵਾਨੋ ਇੱਕ ਨਾਰਾ ਮਾਰਨਾ ਆਮ ਆਦਮੀ ਪਾਰਟੀ ਤੋਂ ਪੰਜਾਬ ਪੁਲਿਸ ਨੂੰ ਆਜ਼ਾਦ ਕਰੋ ਆਜ਼ਾਦ ਕਰੋ ਯਾਨ आम आदमी पार्टी तो पंजाब आज़ाद करो यादि याद मुरदा